ਕਿ Kapil Sharma ਨੇ ਨਿਰਮਾਤਾ ਨਿਰਦੇਸ਼ਕ Atlee Kumar ਤੇ ਕੀਤਾ ਹੈ ਕਮੈਂਟ। ਸੋਸ਼ਲ ਮੀਡੀਆ ਉੱਤੇ ਕਾਮੇਡੀਅਨ ਹੋ ਰਹੇ ਨੇ ਟ੍ਰੋਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਇੰਡੀਅਨ ਟੈਲੀਵਿਜ਼ਨ ਇੰਡਸਟਰੀ ਦੇ ਫੇਮਸ Comedian Kapil Sharma ਦੇ ਬਾਰੇ, ਜੋ ਕਿ ਅਕਸਰ ਆਪਣੇ ਅੰਦਾਜ਼, ਆਪਣੇ ਹਿਊਮਰ ਕਰਕੇ ਜੋ ਆ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਉੱਤੇ ਛਾਏ ਹੁੰਦੇ ਆ। ਉਹਨਾਂ ਦੇ ਸ਼ੋਜ਼ ਜਿਹੜੇ ਵੀ ਆਉਂਦੇ, ਉਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਹੁਣ ਦੀ ਗੱਲ ਕਰੀਏ ਤੇ ਹੁਣ ਉਹਨਾਂ ਦਾ ਸ਼ੋਅ ਨੈਟਫਲਿਕਸ ਦੇ ਉੱਤੇ ਆਉਂਦਾ ਹੈ, The Great Indian Kapil Sharma Show, ਜਿਸ ਦੇ ਵਿੱਚ Kapil Sharma ਕਾਫੀ ਮਜ਼ਾਕੀਆ ਅੰਦਾਜ਼ 'ਚ ਵੀ ਨਜ਼ਰ ਆਉਂਦੇ ਆ। ਦੱਸ ਦਈਏ ਕਿ The Great Indian Kapil Sharma Show ਦੇ ਵਿੱਚ ਹਰ ਟਾਈਮ ਜੋ ਆ ਕੋਈ ਨਾ ਕੋਈ ਸੈਲੀਬ੍ਰਿਟੀ ਆਉਂਦਾ ਹੈ, ਜਿਨ੍ਹਾਂ ਦੇ ਨਾਲ Kapil Sharma ਗੱਲਬਾਤ ਕਰਦਿਆਂ ਹੋਇਆਂ ਨਜ਼ਰ ਆਉਂਦੇ ਆ। ਹਾਲ ਹੀ ਦੇ ਵਿੱਚ Kapil Sharma ਦੇ ਸ਼ੋਅ 'ਚ Atlee Kumar ਆਪਣੀ ਆਉਣ ਵਾਲੀ ਫਿਲਮ ਬੇਬੀ ਜੌਨ ਦੀ ਪ੍ਰਮੋਸ਼ਨ ਦੇ ਲਈ ਪਹੁੰਚੀ ਸੀ। ਇਸੇ ਦੌਰਾਨ ਉਹਨਾਂ ਦੇ ਨਾਲ ਵਰੁਣ ਧਵਨ, ਕੀਰਤੀ ਸੁਰੇਸ਼ ਅਤੇ ਵਾਮਿਕਾ ਗੱਬੀ ਵਰਗੇ ਸਿਤਾਰੇ ਵੀ ਨਜ਼ਰ ਆਏ ਸੀ। ਐਪੀਸੋਡ 'ਚ ਕਪਿਲ ਅਤੇ ਉਹਨਾਂ ਦੀ ਟੀਮ ਬੇਬੀ ਜੌਨ ਦੀ ਟੀਮ ਦੇ ਨਾਲ ਮਜ਼ਾਕ ਕਰਦਿਆਂ ਹੋਇਆ ਨਜ਼ਰ ਆਏ, ਪਰ ਇਸੇ ਦੌਰਾਨ Kapil Sharma ਨੇ ਅਟਲੀ ਨੂੰ ਕੁਝ ਅਜਿਹਾ ਕਿਹਾ ਕਿ ਉਹ ਸੋਸ਼ਲ ਮੀਡੀਆ ਦੇ ਯੂਜ਼ਰਸ ਦੇ ਨਿਸ਼ਾਨੇ ਤੇ ਆ ਗਏ। ਹੁਣ Comedian ਨੇ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਆਪਣਾ ਰਿਐਕਸ਼ਨ ਦਿੱਤਾ ਹੈ। ਸ਼ੋਅ ਦੀ ਵਾਇਰਲ ਵੀਡੀਓ ਕਲਿੱਪ ਨੂੰ ਸਾਂਝਾ ਕਰਦੇ ਹੋਏ ਇੱਕ ਯੂਜ਼ਰ ਨੇ ਦਾਅਵਾ ਕਰਨ ਦੀ ਕੋਸ਼ਿਸ਼ ਕੀਤੀ ਕਿ ਕਪਿਲ ਨੇ ਅਟਲੀ ਉੱਤੇ ਨਸਲੀ ਟਿੱਪਣੀ ਕੀਤੀ ਹੈ ਅਤੇ ਨਿਰਦੇਸ਼ਕ ਦੀ ਦਿੱਖ ਅਤੇ ਰੰਗਤ ਦਾ ਮਜ਼ਾਕ ਉਡਾਇਆ, ਪਰ ਕਪਿਲ ਦਾ ਕਹਿਣਾ ਹੈ ਕਿ ਉਹਨਾਂ ਨੇ ਅਜਿਹਾ ਕੁਝ ਨਹੀਂ ਕੀਤਾ। ਉਹਨਾਂ ਨੇ ਯੂਜ਼ਰ ਨੂੰ ਸੋਸ਼ਲ ਮੀਡੀਆ ਉੱਤੇ ਨਫ਼ਰਤ ਨਾ ਫੈਲਾਉਣ ਦੀ ਗੱਲ ਆਖੀ ਹੈ। ਇਸ ਦੇ ਨਾਲ ਹੀ ਕਪਿਲ ਨੇ ਯੂਜ਼ਰ ਤੋਂ ਸਬੂਤ ਵੀ ਮੰਗਿਆ ਕਿ ਉਹਨਾਂ ਨੇ ਅਟਲੀ ਦੀ ਲੁੱਕ ਦਾ ਮਜ਼ਾਕ ਕਦੋਂ ਉਡਾਇਆ। ਇੱਕ ਯੂਜ਼ਰ ਨੇ The Great Indian Kapil Show ਦੇ ਅਤੇ ਅਟਲੀ ਦੇ ਵੀਡੀਓ ਨੂੰ ਸ਼ੇਅਰ ਕੀਤਾ, ਜਿਸ ਉੱਤੇ ਉਹਨਾਂ ਨੇ ਕੈਪਸ਼ਨ 'ਚ ਲਿਖਿਆ, Kapil Sharma ਨੇ ਅਟਲੀ ਦੀ ਬੇਇੱਜ਼ਤੀ ਕੀਤੀ ਹੈ। ਅਟਲੀ ਨੇ ਬੋਸ ਵਾਂਗ ਜਵਾਬ ਦਿੱਤਾ ਅਤੇ ਕਿਹਾ, ਦਿੱਖ ਤੋਂ ਪਰਖ ਨਾ ਕਰੋ, ਦਿਲ ਨਾਲ ਜੱਜ ਕਰੋ। ਹੁਣ Kapil Sharma ਨੇ ਇਸ ਟਵੀਟ ਦਾ ਜਵਾਬ ਦਿੱਤਾ ਹੈ, ਜਿਸ ਦੀ ਹਰ ਪਾਸੇ ਚਰਚਾ ਹੋ ਰਹੀ ਹੈ। ਇਸ ਵੀਡੀਓ ਦੇ ਉੱਤੇ ਟਵੀਟ ਉੱਤੇ ਰਿਐਕਸ਼ਨ ਦਿੰਦੇ ਹੋਇਆ ਕਪਿਲ ਨੇ ਲਿਖਿਆ, ਡੀਅਰ ਸਰ, ਮੈਂ ਜਦੋਂ ਵੀ ਇਸ ਵੀਡੀਓ ਦੇ ਵਿੱਚ ਲੁੱਕ ਦੇ ਬਾਰੇ ਗੱਲ ਕੀਤੀ ਆ, ਉਹ ਕਿੱਥੇ ਹੈ? ਕੀ ਤੁਸੀਂ ਮੈਨੂੰ ਸਮਝਾ ਸਕਦੇ ਹੋ? ਕਿਰਪਾ ਕਰਕੇ ਸੋਸ਼ਲ ਮੀਡੀਆ ਉੱਤੇ ਨਫ਼ਰਤ ਨਾ ਫੈਲਾਓ। ਤੁਹਾਡਾ ਧੰਨਵਾਦ। ਦੋਸਤੋ, ਦੇਖੋ ਅਤੇ ਖੁਦ ਤੈਅ ਕਰੋ, ਕਿਸੇ ਦੇ ਟਵੀਟ ਨੂੰ ਭੇਡਾਂ ਵਾਂਗ ਫੋਲੋ ਨਾ ਕਰੋ। ਸੋ ਇਹ ਕਹਿਣਾ ਸੀ Kapil Sharma ਦਾ, ਜੋ ਕਿ ਮਸ਼ਹੂਰ Comedian ਆ। ਉਹਨਾਂ ਦੀ ਕਾਮੇਡੀ ਨੂੰ ਹਰ ਕਿਸੇ ਵੱਲੋਂ ਪਸੰਦ ਕੀਤਾ ਜਾਂਦਾ ਹੈ ਤੇ ਹੁਣ ਇਸ ਗੱਲ ਨੂੰ ਲੈ ਕੇ ਉਹ ਕਾਫੀ ਜ਼ਿਆਦਾ ਕੰਟਰੋਵਰਸੀ 'ਚ ਆ ਚੁੱਕੇ ਨੇ। ਤੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਕੰਟਰੋਵਰਸੀਜ਼ ਹੋ ਚੁੱਕੀਆਂ ਨੇ, ਉਹ ਭਾਵੇਂ ਸ਼ੋਅ ਦੇ ਸਟਾਰਸ ਦੇ ਨਾਲ ਹੋਵੇ ਜਾਂ ਫਿਰ ਉਹਨਾਂ ਦਾ ਕਿਸੇ ਜੋ ਹੈ ਲੀਡਰ ਨੂੰ ਲੈ ਕੇ ਟਿੱਪਣੀ ਕਰਨਾ ਹੋਵੇ, ਤਾਂ ਅਜਿਹੀਆਂ ਗੱਲਾਂ ਕਰਕੇ Comedian ਹਮੇਸ਼ਾ ਚਰਚਾਵਾਂ ਦੇ ਵਿੱਚ ਰਹਿੰਦੇ ਨੇ। ਸੋ ਤੁਹਾਡਾ ਇਸ ਟਵੀਟ ਨੂੰ ਲੈ ਕੇ, ਇਸ ਵੀਡੀਓ ਨੂੰ ਲੈ ਕੇ ਕੀ ਵਿਚਾਰ ਹੈ, ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਵੇਖਦੇ ਰਹੋ ਦੈਨਿਕ ਸਵੇਰਾ ਟੀਵੀ।